ਆਪਣੇ ਕਿਸਾਨ ਭਰਾ ਗੰਢੇ ਦੀ ਪਨੀਰੀ ਵਧੀਆ ਲੈਣੀ ਚਾਹੁੰਦੇ ਨੇ। ਅੱਜ ਆਪਾਂ ਕਿਸਾਨ ਨਰਸਰੀ ਸੀਡ ਫ਼ਾਰਮ ਪਿੰਡ ਢੈਪਈ ਭਿੱਖੀ ਰੋਡ ਦੇ ਉੱਪਰ ਜਿਹੜੀ ਨਰਸਰੀ ਸਥਿਤ ਹੈ, ਅੱਜ ਇੱਥੇ ਆਏ ਹੋਏ ਹਾਂ। ਬਾਈ ਦੇ ਨਾਲ ਸਾਰੀ ਗੱਲਬਾਤ ਕਰਾਂਗੇ ਵੀ ਕਿਹੜੀ ਕਿਹੜੀ ਵੈਰਾਈਟੀ ਆ ਬਾਈ ਦੇ ਕੋਲ, ਕਿਉਂਕਿ ਹੁਣ ਗੰਢਾ ਜ਼ਿਆਦਾ ਲੱਗ ਰਿਹਾ ਵਾੜੀਆਂ ਦੇ ਵਿੱਚ, ਖੇਤਾਂ ਦੇ ਵਿੱਚ, ਕਿਉਂਕਿ ਪੱਕੀ ਪਟਾਈ ਵਾਲਾ ਗੰਢਾ ਕਿਸਾਨ ਲਾਉਂਦੇ ਆ। ਬਾਈ ਦੇ ਕੋਲ ਕਾਫੀ ਕਿਸਮਾਂ ਨੇ ਤੇ ਬਾਈ ਦੇ ਨਾਲ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹਿਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ।
ਬਾਈ ਜੀ।
ਪੰਜਾਬ Agriculture Channel Punjabi ਦੇਖ ਰਹੇ ਨੇ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਨਾਮ ਕੀ ਆਪਣਾ?
ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ।
ਠੀਕ ਹੈ ਸਰ, ਜਿਵੇਂ ਹੁਣ ਗੰਢਾ ਗਾ, ਗੰਢੇ ਦੀ ਪਨੀਰੀ ਦੀ ਸਭ ਤੋਂ ਜ਼ਿਆਦਾ ਮੰਗ ਹੈਗੀ, ਤੇ ਕਿਹੜੀ ਕਿਹੜੀ ਕਿਸਮ ਦਾ ਵੀਰੇ ਆਪਣੇ ਕੋਲੇ ਜਿਹੜਾ ਪਨੀਰੀ ਹੈਗੀ ਆ ਗੰਢੇ ਦੀ ਹੁਣ?
ਗੰਢੇ ਦੀਆਂ ਆਪਣੇ ਕੋਲੇ ਵੀਰੇ ਇਸ ਟਾਈਮ ਪਕਾਉਣ ਦੇ ਵਿੱਚ ਜਿਹੜੇ ਆਪਾਂ ਪਕਾਉਣ ਵਾਲਾ ਗੰਢਾ ਵੇਚਦੇ ਹਾਂ, ਉਹਦੀਆਂ ਦੋ ਕਿਸਮਾਂ ਵਾ।
ਅੱਛਾ ਜੀ।
ਇੱਕ AR 75 ਆ, ਜਿਹਨੂੰ ਆਪਾਂ ਲਾਲ ਗੂੜਾ ਲਾਲ ਰੰਗ ਕਹਿ ਦਿੰਦੇ ਆ।
ਅੱਛਾ ਜੀ।
ਇੱਕ ਆਪਣੇ ਕੋਲੇ ਦੇਸੀ ਗੰਢਾ ਆ ਜਾਂਦਾ, ਤਾਂਬੇ ਰੰਗਾ ਕਹਿੰਦੇ ਇਹਨੂੰ।
ਠੀਕ ਹੈ। ਅੱਛਾ ਜੀ।
ਉਹਦੀਆਂ ਉਹ ਦੋਨੇ ਕਿਸਮਾਂ ਆਪਣੇ ਕੋਲੇ ਹੁਣ ਤਿਆਰ ਆ, ਜਿਹੜੀਆਂ ਆਪਾਂ ਲੰਬਾ ਟਾਈਮ ਸਟੋਰ ਵੀ ਕਰ ਸਕਦੇ ਹਾਂ।
ਠੀਕ ਹੈ ਜੀ। ਤੇ ਬਾਈ ਜੇ ਗੱਲ ਕਰੀਏ ਪਨੀਰੀ ਦੀ, ਤੁਸੀਂ ਮੰਨ ਕੇ ਚਲੋ ਜਦੋਂ ਇੱਥੇ ਹੀ ਤਿਆਰ ਕਰਦੇ ਹੋ ਸਾਰੀ ਆਪਦੇ ਪਲਾਟ ਦੇ ਵਿੱਚ ਖੁਦ?
ਹਾਂ ਹਾਂ ਜੀ, ਇੱਥੇ ਫਾਰਮ 'ਚ ਹੀ ਸਾਰੀ ਤਿਆਰ ਹੁੰਦੀ ਆ ਪਨੀਰੀ ਆਪਣੇ ਕੋਲੇ।
ਅੱਛਾ ਜੀ।
ਹਰ ਵਕਤ 12 ਮਿੰਟੀ ਦਿਨ ਪਨੀਰੀਆਂ ਚੱਲੀ ਜਾਂਦੀਆਂ ਸਾਰੀਆਂ A to Z, ਜਿਵੇਂ ਮਤਲਬ ਕਿ ਸੀਜ਼ਨ ਦੇ ਹਿਸਾਬ ਨਾਲ ਜਿਹੜੀ ਜਿਹੜੀ ਪਨੀਰੀ ਤਿਆਰ ਹੁੰਦੀ ਆ, ਉਹੀ ਅਸੀਂ ਫਾਰਮ 'ਚ ਤਿਆਰ ਕਰਦੇ ਹਾਂ।
ਅੱਛਾ ਜੀ। ਠੀਕ ਹੈ ਜੀ। ਤੇ ਜਿਵੇਂ ਹੁਣ ਬਾਈ ਪਨੀਰੀ ਫਾਰਮ ਰੋਲ ਲੈ ਕੇ ਜਾਂਦਾ ਗਾ, ਪਨੀਰੀ ਤੁਸੀਂ ਹੱਥ ਮਾਰ ਕੇ ਦਿੰਦੇ ਹੋ ਜਾਂ ਤੁਲਮੀ ਦਿੰਦੇ ਹੋ ਵੀ?
ਇਹ ਪਨੀਰੀ ਤਾਂ ਉਹ ਤਾਂ ਅਸੀਂ ਕਿਆਰੀਆਂ ਹੀ ਓਡੜੀਆਂ ਬਣਾਈਆਂ ਹੋਈਆਂ ਵੀ ਮਤਲਬ ਕਿ ਇੱਕ ਦੋ ਕਿਆਰੀ ਜਿਹਨਾਂ ਨੇ ਆਪਣੇ ਘਰ ਵਾਸਤੇ ਲਾਉਣੀ ਆ, ਦੋ ਢਾਈ ਮਤਲਬ ਕਿ ਤਿੰਨ ਚਾਰ ਮਰਲੇ ਥਾਂ ਇੱਕ ਕਿਆਰੀ ਲਵਾ ਦਿੰਦੀ ਆ।
ਅੱਛਾ ਜੀ।
ਉਹ ਕਿਆਰੀ ਦੇ ਹਿਸਾਬ ਨਾਲ ਦੇ ਦਿੰਦੇ ਆ। ਬਾਕੀ ਜਿਵੇਂ ਕਿਸੇ ਨੇ ਮਿਣ ਕੇ ਲਿਜਾਣੀ ਆ, ਉਹਨੂੰ ਸਕੁਏਅਰ ਫੁੱਟ ਦੇ ਹਿਸਾਬ ਨਾਲ ਵੀ ਦੇ ਦਿੰਦੇ ਅਸੀਂ ਪਨੀਰੀ।
ਅੱਛਾ ਜੀ। ਠੀਕ ਹੈ। ਜਿਵੇਂ ਹੁਣ ਬਾਈ ਗੋਭੀ ਦੀ ਪਨੀਰੀ, ਫੁੱਲ ਗੋਭੀ ਤੇ ਬੰਦ ਗੋਭੀ ਲੱਗਦੀ, ਇਹਦੀ ਪਨੀਰੀ ਆਪਣੇ ਕੋਲ ਮਿਲਦੀ ਹੈ?
ਹਾਂਜੀ ਹਾਂ, ਇਹਦੇ ਪਨੀਰੀ ਆਪਣੇ ਕੋਲੇ ਟਾਈਮ ਤੋਂ ਟਾਈਮ ਤਿਆਰ ਹੁੰਦੀ ਹੈ। ਜਿਵੇਂ ਹੁਣ ਤਾਂ ਆਪਣੇ ਕੋਲੇ ਦੋ ਤਿੰਨ ਕਿਸਮਾਂ ਤਿਆਰ ਆ, ਸਿੰਜੈਂਟਾ ਕੰਪਨੀ ਦੀ ਲੱਕੀ ਤਿਆਰ ਆ ਤੇ ਐਡਵਾਂਟਾ ਦੀ 85 ਨੰਬਰ ਤਿਆਰ ਆ ਤੇ ਇੱਕ ਰਿਸ਼ਕਵਾਨ ਦੀ ਵੈਰਾਈਟੀ ਆ।
ਅੱਛਾ ਜੀ। ਅੱਛਾ ਜੀ।
ਉਹ ਤਿੰਨੇ ਵੈਰਾਈਟੀਆਂ ਤਿਆਰ ਆ ਇਸ ਵਕਤ।
ਠੀਕ ਹੈ ਜੀ।
ਹਾਂਜੀ।
ਗੰਢੇ ਤੋਂ ਇਲਾਵਾ ਬਾਈ ਹੋਰ A to Z ਪਨੀਰੀ ਤਿਆਰ ਹੈ?
ਹਾਂਜੀ ਹਾਂ, ਗੰਢੇ ਤੋਂ ਬਿਨਾਂ ਆਪਣੇ ਕੋਲੇ ਸਾਰੇ ਪ੍ਰਕਾਰ ਦੀਆਂ ਪਨੀਰੀਆਂ, ਟਮਾਟਰ ਤਿਆਰ ਆ, ਬੈਂਗਣ, ਬੈਂਗਣੀ, ਮਿਰਚ, ਕੌੜੀ, ਸ਼ਿਮਲਾ, ਇਹਦੀਆਂ ਪਨੀਰੀਆਂ ਹੁਣ ਆਪਣੇ ਕੋਲੇ ਤਿਆਰ ਆ।
ਠੀਕ ਹੈ। ਅੱਛਾ ਜੀ। ਤੇ ਬਾਈ ਜਿਵੇਂ ਸੀਡ ਦਾ ਪ੍ਰਬੰਧ ਤੁਹਾਡੇ ਕੋਲੇ ਉਪਲਬਧ ਹੈਗਾ ਇੱਥੇ, ਮਤਲਬ ਜਿੰਨਾ ਸੀਡ ਫਾਰਮਰ ਮੰਗਦਾ ਹੈ?
ਹਾਂਜੀ ਹਾਂ, ਸੀਡ ਆਪਣੇ ਕੋਲੇ ਹੁਣ ਜਿਹੜਾ ਹੁਣ ਟਾਈਮ ਤੇ ਸੀਡ ਲੱਗ ਰਿਹਾ ਕੰਪਨੀਆਂ ਦਾ, ਹਰਾ ਹਾਈਬ੍ਰਿਡ ਬੀਜ ਆ।
ਅੱਛਾ ਜੀ।
ਕੱਦੂ, ਕਰੇਲਾ, ਗਰਮੀਆਂ ਵਾਲੇ ਸੀ ਸਬਜ਼ੀਆਂ ਜਿਹੜੀਆਂ ਆਪਾਂ ਲੋਅ ਟਰਨ ਥੱਲੇ ਕਾਗਜ਼ ਥੱਲੇ ਲਾਉਣੇ ਆ, ਉਹ ਆਪਣੇ ਕੋਲੇ ਹੁਣ ਤਿਆਰ ਆ ਹੈਗੀਆਂ ਵੀ ਸਟੋਰ ਤੇ, ਤੇ ਕਾਗਜ਼ ਕੂਗਜ਼, ਤਾਰਾਂ ਤੂਰਾਂ ਸਾਰਾ ਕੁਝ ਮਿਲ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂ, ਜਿਵੇਂ ਮਲਚਿੰਗ ਸ਼ੀਟ ਬਾਈ ਜਾਂ ਤਾਰ ਲਾਉਣੀ ਹੈ, ਸਾਰੀ ਚੀਜ਼ ਦਾ ਪ੍ਰਬੰਧ ਤੁਹਾਡੇ ਕੋਲ ਆਲਰੇਡੀ ਹੈਗਾ।
ਮਲਚਿੰਗ ਸੀਟ, ਹਾਂਜੀ ਹਾਂਜੀ ਹਾਂਜੀ, ਸਾਰਾ ਹੈਗਾ ਜੀ।
ਕਿੰਨੇ ਕੁ ਸਾਲਾਂ ਤੋਂ ਵੀਰੇ ਕੰਮ ਚੱਲਦਾ ਆਪਣਾ ਇਹ?
ਆਪਣੇ ਕੋਲ ਤਾਂ ਜੀ ਇੱਥੇ ਰੋਡ ਦੇ ਉੱਤੇ ਤਾਂ ਆਪਾਂ ਨੂੰ ਹੋ ਗਿਆ 14-15 ਸਾਲ। ਪਹਿਲਾਂ ਆਪਣੀ ਭਿੱਖੀ ਵੀ ਦੁਕਾਨ ਸੀ, ਉਹ ਹੁਣ ਆਪਾਂ ਇੱਥੇ ਸ਼ਿਫਟ ਕਰ ਲਈ ਫਾਰਮ 'ਚ ਹੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਵਧੀਆ ਆਪਣੇ ਕੋਲੇ ਕਸਟਮਰ, ਫਾਰਮਰ ਸਾਰਾ ਇੱਥੇ ਆਉਂਦਾ।
ਅੱਛਾ ਜੀ।
ਤੇ ਜਿਵੇਂ ਬਈ ਹੁਣ ਆਪਣੇ ਕਿਸਾਨਾਂ ਨੇ ਪਹਿਲਾਂ ਕੱਚੀ ਪਟਾਈ ਵਾਲਾ ਗੰਢਾ ਲਾਇਆ, ਹੁਣ ਪੱਕੀ ਪਟਾਈ ਵਾਲਾ ਗੰਢਾ ਲਾਉਣਾ ਚਾਹੁੰਦੇ ਨੇ। ਇਹਦਾ ਬਈ ਜਿਹੜਾ ਆਪਾਂ ਬਾਹਲੀ ਬਰੀਕ ਜਾਂ ਬਾਹਲਾ ਮੋਟਾ, ਇਹਦੇ ਵਿੱਚ ਕਾਮਯਾਬ ਕਿਹੜੀ ਪਨੀਰੀ ਜ਼ਿਆਦਾ ਰਹਿੰਦੀ ਹੈ?
ਪਨੀਰੀ ਤਾਂ ਜੀ ਥੋੜ੍ਹੀ ਜਿਹੀ ਮਤਲਬ ਕਿ ਆਪਾਂ ਨੂੰ ਗੰਢੀਦਾਰ ਹੀ ਲਾਉਣੀ ਚਾਹੀਦੀ ਆ, ਜ਼ਿਆਦਾ ਬਰੀਕ ਪਨੀਰੀ ਵੀ ਨਹੀਂ ਲਾਉਣੀ ਚਾਹੀਦੀ, ਚੱਲਣ 'ਚ ਦਿੱਕਤ ਆ ਜਾਂਦੀ ਆ।
ਅੱਛਾ ਜੀ।
ਵੈਸੇ ਬਰੀਕ ਪਨੀਰੀ ਦਾ ਕੋਈ ਪ੍ਰੋਬਲਮ ਤੇ ਨਹੀਂ ਹੁੰਦੀ ਵੀ ਗੰਢਾ ਜਿਹੜਾ ਬਣਨਾ ਉਹ ਤਾਂ ਬੀਜ ਦੇ ਉੱਤੇ ਡਿਪੈਂਡ ਹੈਗਾ।
ਅੱਛਾ ਜੀ।
ਜੇ ਬੀਜ ਵਧੀਆ ਤਾਂ ਗੰਢਾ ਵਧੀਆ ਬਣੂਗਾ, ਬਰੀਕ ਮੋਟੀ ਦਾ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਜੇ ਟਾਈਮ ਹੁਣ ਜਿਵੇਂ ਹੁਣ ਟਾਈਮ ਪੂਰਾ ਰਹਿੰਦਾ ਪਿਆ ਜੇ ਪੌਦ ਲਾਉਣ 'ਚ, ਮਤਲਬ ਕਿ ਆਪਾਂ ਇਹ ਜਨਵਰੀ ਅਖੀਰ ਤੱਕ ਲਾ ਸਕਦੇ ਹਾਂ ਪਨੀਰੀ, ਅਜੇ ਤਾਂ ਸਟਾਰਟ ਹੋਇਆ ਕੰਮ, ਤੇ ਇਸ ਕਰਕੇ ਅਜੇ ਕੋਈ ਮੋਟੀ ਬਰੀਕ ਦਾ ਕੋਈ ਚੱਕਰ ਨਹੀਂ ਹੈਗਾ।
ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਬਸ ਪਨੀਰੀ ਤਣਾ ਤੁਣਾ ਵਧੀਆ ਹੋਵੇ ਪਨੀਰੀ ਦਾ, ਥੱਲੇ ਜਾਲਾ ਵਧੀਆ ਹੋਵੇ, ਇਹ ਦੇਖ ਕੇ ਲੈਣੀ ਚਾਹੀਦੀ ਆ।
ਅੱਛਾ ਜੀ। ਠੀਕ ਹੈ। ਬਾਕੀ ਬਈ ਜਿਵੇਂ ਨਿਸਰਨ ਦੀ ਪ੍ਰੋਬਲਮ ਜ਼ਿਆਦਾ ਆ ਜਾਂਦੀ ਗੰਢੇ 'ਚ, ਇਸ ਤਰ੍ਹਾਂ ਦੀ ਕਦੇ?
ਨਿਸਰਨ ਦੀ ਪ੍ਰੋਬਲਮ ਆਉਂਦੀ ਹੈ ਜੀ, ਜਿਹੜਾ ਆਪਾਂ ਗੇਤਾ ਸੀਡ ਲੱਗਾ ਹੋਵੇ, ਜਿਹੜਾ ਮਤਲਬ ਕਿ ਅਕਤੂਬਰ ਦੇ ਵਿੱਚ ਆਪਾਂ ਪਨੀਰੀ ਬੀਜੀ ਹੋਵੇ, ਉਹਦੇ ਵਿੱਚ ਨਿਸਰਨ ਦੀ ਪ੍ਰੋਬਲਮ ਆ ਜਾਂਦੀ ਹੈ ਜੇ ਆਪਾਂ ਗੇਤਾ ਲਾਈਏ।
ਅੱਛਾ ਜੀ।
ਜਿਹੜਾ ਆਪਾਂ ਨਵੰਬਰ ਤੋਂ 1 ਨਵੰਬਰ ਤੋਂ ਬਾਅਦ ਪਨੀਰੀ ਬੀਜਦੇ ਆ, ਉਹਦੇ ਵਿੱਚ ਵਧੀਆ ਬੀਜ ਆ, ਉਹਦੇ ਵਿੱਚ ਨਿਸਰਨ ਦੀ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ।
ਕੀ ਆਖਣਾ ਵੀ 2-4 ਗੰਢੇ ਨਿਸਰ ਜਾਣ 100 ਮਗਰ, ਉਹਦਾ ਕੁਛ ਕਹਿ ਨਹੀਂ ਸਕਦੇ।
ਅੱਛਾ ਜੀ।
ਬਾਕੀ ਆਪਾਂ ਨੂੰ ਕਦੇ ਆਈ ਨਹੀਂ ਪ੍ਰੋਬਲਮ, ਕਈ ਸਾਲ ਹੋ ਗਏ ਬੀਜ।
ਤੇ ਗੱਲ ਬਈ ਜਿਵੇਂ ਇਹਦੇ ਵਿੱਚ ਥੱਲੇ ਜਦੋਂ ਕਿਸਾਨ ਨੇ ਇਹ ਲਾਉਣੀ ਹੈ, ਕੋਈ ਖਾਦ ਖੁਰਾਕ ਡੀਪ ਵਗੈਰਾ ਥੱਲੇ ਪਾ ਸਕਦੇ ਆ ਕਿ ਲੋੜ ਨਹੀਂ?
ਇਹ ਖਾਦ ਤਾਂ ਦੇਖੋ ਆਪਣਾ ਅਸਲ ਤਾਂ ਲਾਉਣ ਵੇਲੇ ਤਾਂ ਨਾ ਤੁਸੀਂ ਵਰਮੀ ਕੰਪੋਸਟ ਦੀ ਅਸੀਂ ਸਿਫਾਰਿਸ਼ ਕਰਦੇ ਹਾਂ ਕਿਸਾਨਾਂ ਨੂੰ ਵੀ ਵਰਮੀ ਕੰਪੋਸਟ ਖਾਦ ਆਉਂਦੀ ਆ, ਜਿਹਨੂੰ ਆਪਾਂ ਗੜੋਇਆਂ ਦੀ ਖਾਦ ਵੀ ਕਹਿ ਦਿੰਦੇ ਆ, ਉਹ ਪਾਉਣ ਥੱਲੇ ਲਾਉਣ ਵੇਲੇ, ਔਰਗੈਨਿਕ ਖਾਦ।
ਅੱਛਾ ਜੀ। ਅੱਛਾ, ਠੀਕ ਹੈ। ਤੁਹਾਡੇ ਕੋਲ ਮਿਲਦੀ ਹੈ ਜੀ ਉਹ?
ਹਾਂ, ਉਹ ਮਿਲਦੀ ਆ ਜੀ ਆਪਣੇ ਕੋਲੇ। ਬਾਕੀ ਜਿਹਦੇ ਕੋਲੇ ਕਿਤੋਂ ਮਰਜ਼ੀ ਵੀ ਲੈ ਸਕਦਾ, ਕੋਈ ਚੱਕਰ ਨਹੀਂ, ਜਿਹਦੇ ਕੋਲ ਕਿਸੇ ਕੋਲ ਹੈਗੀ ਆ ਜਾਂ ਪਿੰਡੋਂ ਕਿਸੇ ਨੂੰ ਕਿਤੋਂ ਵੀ ਮਿਲਦੀ ਆ, ਉਹ ਲੈ ਕੇ ਪਾਵੇ।
ਅੱਛਾ ਜੀ।
ਉਹਦੇ ਨਾਲ ਗੰਢੇ ਦੀ ਗਰੋਥ ਵੀ ਹੁੰਦੀ ਆ, ਗੰਢਾ ਛੇਤੀ ਵੀ ਚੱਲਦਾ, ਤੇ ਆ ਕੈਮੀਕਲ ਵਾਲੀ ਖਾਦਾਂ ਤੋਂ ਆਪਣਾ ਬਚਾਅ ਹੋ ਜਾਂਦਾ, ਕਿਉਂ ਉਹਨਾਂ ਨੇ ਲਾਉਣੇ ਤਾਂ ਘਰੇ ਹੁੰਦੀ ਆ ਆਪਣੇ ਖਾਣ ਪੀਣ ਵਾਸਤੇ।
ਠੀਕ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਇਸ ਕਰਕੇ ਕਿ ਦੇਸੀ ਖਾਦ ਦੀ ਵਰਤੋਂ ਕਰੋ।
ਅੱਛਾ ਜੀ, ਤੁਹਾਡਾ ਇਹ ਫੁਹਾਰਾ ਸਿਸਟਮ ਲੱਗਿਆ ਹੈ ਜੀ ਪਾਣੀ ਦਾ, ਇਹਨੂੰ ਜਿਹੜਾ ਤੁਸੀਂ ਗੰਢੇ ਪਨੀਰ ਨੂੰ ਪਾਣੀ ਲਾਉਂਦੇ ਹੋ, ਜਿਵੇਂ ਬਈ ਅੱਗੇ ਜਾ ਕੇ ਕਿਸਾਨ ਲਾ ਲੈਂਦੇ, ਜਿੱਥੇ ਕਿਤੇ ਜ਼ਿਆਦਾ ਪਾਣੀ ਲਾ ਲੈਂਦੇ ਜਾਂ ਡਾਕਰ ਜ਼ਮੀਨ ਦੇ ਵਿੱਚ ਆਪਾਂ ਜ਼ਿਆਦਾ ਪਾਣੀ ਲਾ ਲੈਂਦੇ, ਕਿ ਕਿੰਨੇ ਕੁ ਪਾਣੀਆਂ ਨਾਲ ਜਿਹੜੀ ਆਪਣੇ ਗੰਢਾ ਮੱਲਾ ਵਧੀਆ ਤਿਆਰ ਹੋ ਜਾਂਦਾ?
ਹਾਂਜੀ ਹਾਂਜੀ। ਹੂੰ ਗੰਢੇ ਨੂੰ ਜੀ ਹੁਣ ਲਾਉਣ ਵੇਲੇ ਸਿਆਲ ਦੇ ਵਿੱਚ ਤਾਂ ਪਾਣੀ ਦੀ ਕੋਈ ਬਾਹਲੀ ਲੋੜ ਨਹੀਂ ਹੁੰਦੀ। ਹੁਣ ਤਾਂ ਬਸ ਇੱਕ ਵਾਰੀ ਪਨੀਰੀ ਲਾ ਕੇ ਪਾਣੀ ਲਾ ਦਿਓ, ਉਸ ਤੋਂ ਬਾਅਦ ਕੋਈ ਮਹੀਨੇ ਡੇਢ ਮਹੀਨੇ ਬਾਅਦੋਂ ਦੇਖ ਕੇ ਹਿਸਾਬ ਮੌਸਮ ਦੇ ਹਿਸਾਬ ਨਾਲ ਪਾਣੀ ਲਾਓ।
ਅੱਛਾ ਜੀ। ਅੱਛਾ ਜੀ।
ਸਿਆਲ ਰੁੱਤ ਦੇ ਵਿੱਚ ਨਹੀਂ ਇਹਨੂੰ ਬਾਹਲਾ ਪਾਣੀ ਲੱਗਦਾ, ਇਹਨੂੰ ਪਾਣੀ ਦੀ ਲੋੜ ਪੈਂਦੀ ਜਾ ਕੇ ਮਾਰਚ ਅਪ੍ਰੈਲ ਮਹੀਨੇ 'ਚ, ਜਦੋਂ ਗੰਢਾ ਜਦੋਂ ਤਿੱਖੀਆਂ ਧੁੱਪਾਂ ਲੱਗਦੀਆਂ, ਉਦੋਂ ਇਹਨੂੰ ਪਾਣੀ ਦੀ ਵੱਧ ਲੋੜ ਪੈਂਦੀ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਜ਼ਿਆਦਾ ਮੰਨ ਕੇ ਤੁਹਾਡੇ ਕੋਲ ਜਿਹੜਾ ਨਾਸਕ ਗੰਢਾ ਕਹਿੰਦੇ ਆਪਾਂ, ਲਾਲ ਗੰਢੇ ਹੀ ਆ?
ਲਾਲ ਗੰਢੇ ਦੀ ਮੰਗ ਵੱਧ ਆ ਜੀ, ਲਾਲ ਗੂੜਾ ਲਾਲ ਰੱਖਣ ਵਾਲਾ, ਉਹ ਲੰਬਾ ਟਾਈਮ ਸਟੋਰ ਹੋ ਜਾਂਦਾ।
ਅੱਛਾ ਜੀ।
ਤੇ ਇੱਕ ਦੇਸੀ ਪਿਆਜ਼ ਵੀ ਖੈਰ ਵਧੀਆ ਲੱਗਦਾ, ਉਹ ਖਾਣ 'ਚ ਥੋੜ੍ਹਾ ਜਿਹਾ ਮਿੱਠਾ ਹੁੰਦਾ, ਉਹ ਕੜੱਤਣ ਵੱਧ ਹੁੰਦੀ, ਜਿਹੜਾ ਲਾਲ ਜ਼ਿਆਦਾ ਲਾਲ ਹੁੰਦਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਬਾਈ, ਜਿਵੇਂ ਗੋਭੀ ਦੀ ਪਨੀਰੀ ਆ, ਉਹਦਾ ਕੀ ਹਿਸਾਬ ਕਿਤਾਬ ਦਾ, ਰੇਟ ਕੀ ਕੁਛ ਹੁੰਦਾ ਆਪਣਾ ਮਤਲਬ?
ਰੇਟ ਤਾਂ ਜੀ ਦੇਖੋ ਬੀਜ ਤੇ ਡਿਪੈਂਡ ਹੁੰਦਾ, ਜਿਹੜੀਆਂ ਹੁਣ ਗੋਭੀਆਂ ਚੱਲ ਰਹੀਆਂ ਗੀਆਂ, ਇਹਨਾਂ ਦਾ ਸੀਡ 65 ਤੋਂ 70 ਹਜ਼ਾਰ ਦੇ ਕਿਲੋ ਦੀ ਰੇਂਜ 'ਚ ਬੀਜ ਹੁੰਦਾ ਇਹਦਾ।
ਅੱਛਾ ਜੀ। ਅੱਛਾ ਜੀ।
ਇਹ ਇਸ ਹਿਸਾਬ ਨਾਲ ਅਸੀਂ ਇਹ 65-70 ਪੈਸੇ ਬੂਟਾ ਸੇਲ ਕਰਦੇ ਹਾਂ, ਜਿਹੋ ਜਿਹੀ ਕਿਸਮਾਂ ਉਹੋ ਜਿਹਾ ਰੇਟ ਹੁੰਦਾ।
ਅੱਛਾ ਜੀ। ਠੀਕ ਹੈ ਜੀ।
ਤੇ ਜਿਹੜੀਆਂ ਕੋਈ ਦੇਸੀ ਕਿਸਮਾਂ ਹੁੰਦੀਆਂ ਆਪਣੀਆਂ ਇਹ ਤੋਂ ਪਹਿਲਾਂ, ਉਹ ਉਹਨਾਂ ਦਾ ਰੇਟ ਕੋਈ ਘੱਟ ਵੀ ਹੁੰਦਾ ਦੇਸੀ ਕਿਸਮਾਂ ਦਾ।
ਹਾਂਜੀ ਹਾਂਜੀ।
ਚਲੋ ਬੀਜ ਆਪਦਾ ਘਰ ਦਾ ਹੁੰਦਾ, ਉਹ 30-35 ਪੈਸੇ 40 ਪੈਸੇ ਇਸ ਹਿਸਾਬ ਨਾਲ ਚੱਲੀ ਜਾਂਦਾ ਹੁਣ, ਪਰ ਉਹਨਾਂ ਦਾ ਟਾਈਮ ਨਹੀਂ ਹੈਗਾ। ਹੁਣ ਤਾਂ ਜਿਹੜੀਆਂ ਵੈਰਾਈਟੀਆਂ ਲੱਗ ਰਹੀਆਂ ਹਾਈਬ੍ਰਿਡ ਹੀ ਲੱਗ ਰਹੀਆਂ।
ਅੱਛਾ। ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕਿਸਾਨ ਭਰਾਵੋ, ਜੇ ਕੋਈ ਵੀ ਇੱਥੋਂ ਕਿਸੇ ਵੀ ਤਰ੍ਹਾਂ ਦਾ ਬੀਜ ਜਾਂ ਕੋਈ ਮਲਚਿੰਗ ਸ਼ੀਟ ਜਾਂ ਕਿਸੇ ਵੀ ਤਰ੍ਹਾਂ ਦੀ ਪਨੀਰੀ ਲੈਣੀ ਹੋਵੇ ਤੇ ਸੁਨਾਮ ਤੋਂ ਜਦੋਂ ਭੀਖੀ ਨੂੰ ਜਾਂਦੇ, ਪਿੰਡ ਢੈਪਈ ਕਿਸਾਨ ਨਰਸਰੀ ਸੀਡ ਫਾਰਮ ਹੈਗਾ, ਬਹੁਤ ਪੁਰਾਣਾ ਫਾਰਮ ਹੈ। ਤੇ ਇੱਥੋਂ ਤੁਸੀਂ ਪਨੀਰੀ, ਗੰਢੇ ਦੀ ਪਨੀਰੀ ਜਿਹੜੀ ਤਿਆਰ ਹੈਗੀ, ਜਿੰਨੀ ਚਾਹੋ ਉਨੀ ਤੁਸੀਂ ਇਸ ਫਾਰਮ ਦੇ ਵਿੱਚੋਂ ਜਿਹੜੀ ਲੈ ਸਕਦੇ ਹੋ। ਤੇ ਬਾਕੀ ਤੁਹਾਨੂੰ ਸਾਰਾ ਆਪਾਂ ਨਰਸਰੀ ਦਾ ਪਲਾਟ ਵੀ ਦਿਖਾਉਂਦੇ ਆ। ਆ ਜਾਓ ਜੀ।